ਜੀ। ਤੇ ਸਾਂਝੀ ਕੰਧ ਦਾ ਅਗਲਾ ਪਾਰਟ ਹੈ ਜੀ। ਮੈਂ ਕਿਵੇਂ ਕਰ ਸਕਦਾ ਹਾਂ ਭਲਾ ਐਡੀ ਬੜੀ ਕੰਧ, ਇਕੱਲਾ? ਚਾਲੀ ਫੁੱਟ ਲੰਬੀ, ਚੌਦਾਂ ਫੁੱਟ ਉੱਚੀ, ਡੂਢ ਇੰਚ ਚੌੜੀ। ਫੇਰ ਮੇਰੇ ਸਿਰ ਅਹਿਸਾਨ ਐ? ਅਹਿਸਾਨਾਂ ਤਾਂ ਨਹੀਂ, ਮੇਰਾ ਕੰਮ ਤਾਂ ਅਟਕਿਆ ਖੜ੍ਹੈ। ਮੈਨੂੰ ਜ਼ਿੰਮੇਵਾਰੀ ਐ ਤੇਰੇ ਕੰਮ ਦੀ। ਅਟਕਿਆ ਅਟਕਿਆ ਰਹੇ, ਦਰਬਾਰਾ ਸਿੰਘ ਸਿਰ ਨੂੰ ਆਇਆ। ਕੋਲੋਂ ਪਟਵਾਰੀ ਨੇ ਹੌਲੀ ਜਿਹੀ ਆਖਿਆ, "ਕਾਹਨੂੰ ਬਖੋਚੋੜ ਹੁੰਨੇ ਓ, ਮੁਕਾ ਲਓ ਰਲ ਕੇ।" ਪਰ ਸਰਪੰਚ ਨੇ ਵੀ ਮਲਵੀ ਜੀਭ ਨਾਲ ਚੱਬ ਕੇ ਟੋਕਿਆ, "ਆਪਾਂ ਨੇ ਕਾਹਨੂੰ ਆਉਣਾ ਇਸ ਵਿੱਚ ਪਟਵਾਰੀ ਜੀ, ਭਾਈ-ਭਾਈ ਨੇ, ਆਪੇ ਸਮਝਣਗੇ।" ਕਪੂਰ ਸਿੰਘ ਸਰਪੰਚ ਦਾ ਰੁਖ਼ ਤਾੜ ਗਿਆ। ਅੱਗੇ ਵੀ ਉਹ ਕਈ ਵਰ੍ਹਿਆਂ ਤੋਂ ਉਹਦੇ ਨਾਲ ਲੱਗਦਾ ਆਉਂਦਾ ਸੀ। ਦਰਬਾਰੇ ਕੱਪਲ ਨੂੰ ਇਹਨਾਂ ਗੱਲਾਂ ਦੀ ਕੀ ਸਮਝ? ਹੁਣ ਜੇ ਕਪੂਰ ਸਿੰਘ ਦਾ ਭਾਈ ਹੀ ਸਰਪੰਚ ਨੂੰ ਉਹਦੇ ਖ਼ਿਲਾਫ਼ ਵਰਤਣ ਲਈ ਮਿਲੇ ਤਾਂ ਹੋਰ ਉਹਨੂੰ ਕੀ ਚਾਹੀਦਾ ਹੈ? ਉਹਨੇ ਹੋਰ ਨਰਮ ਹੋ ਕੇ ਦਰਬਾਰੇ ਨੂੰ ਸਮਝਾਉਣਾ ਚਾਹਿਆ। "ਦਰਬਾਰਾ ਸਿਆਂ, ਮੈਂ ਤੈਨੂੰ ਮਿੰਨਤ ਨਾਲ ਕਹਿਨਾਂ, ਆਪਾਂ ਕਬੀਲਦਾਰ ਆਂ, ਲੜਦੇ ਚੰਗੇ ਨਹੀਂ ਲੱਗਦੇ। ਆ ਰਲ ਕੇ ਕੰਧ ਬੰਨ੍ਹਾਈਏ। ਤੂੰ ਹਾਂ ਕਰ, ਜਿੱਕੂੰ ਕਹੇਂਗਾ ਮੈਂ ਉਵੇਂ ਮੰਨ ਲਊਂਗਾ। ਕੰਧ ਐ ਮਾੜੀ, ਦੋਹਾਂ ਨੂੰ ਈ ਸੁੱਖ ਐ। ਮਾੜੀ-ਮੋਟੀ ਕੰਧੌਲੀ ਹੁੰਦੀ ਤੇ ਕਹਿੰਦਾ ਵੀ ਨਾ। ਸਾਰਾ ਭਾਰ ਚੱਕਣਾ ਮੈਨੂੰ ਵੀ ਔਖਾ। ਤੂੰ ਮੈਨੂੰ ਬਹੁਤਾ ਚੁਕਾ ਦੇ, ਆਪ ਥੋੜ੍ਹਾ ਚੱਕ ਲਈਂ।" ਕਪੂਰ ਸਿੰਘ ਦੀ ਨਰਮਾਈ ਨੇ ਦਰਬਾਰੇ ਦੀ ਅੜਬਾਈ ਕੁਝ ਢਿੱਲੀ ਕਰ ਦਿੱਤੀ। ਘੁੱਟੀਆਂ ਉਹਦੇ ਮੱਥੇ ਵਿੱਚ ਮਿਟਣ ਲੱਗੀਆਂ। ਪਲ ਹੀ ਪਲ ਹਾਂ ਕਰ ਦੇਣ ਲਈ ਉਹਦਾ ਜੀਅ ਵੀ ਕੀਤਾ, ਪਰ ਉਦੋਂ ਹੀ ਹੌਲੀ ਜਿਹੀ ਸਰਪੰਚ ਖੰਗੂਰਿਆ। ਐਨੀ ਹੌਲੀ ਤੇ ਐਨਾ ਬੇਮਲੂਮ, ਜਿਸ ਵਿਚਲੀ ਰਜਮ ਨੂੰ ਦਰਬਾਰਾ ਹੀ ਬੁੱਝ ਸਕੇ। ਦਰਬਾਰੇ ਨੂੰ ਫੇਰ ਵੱਟ ਚੜ੍ਹ ਗਿਆ ਤੇ ਉਹਦੇ ਪੱਧਰ ਹੁੰਦੇ ਮੱਥੇ ਵਿੱਚ ਘੁੱਟੀਆਂ ਦੇ ਸੰਘਣੀਆਂ ਹੋ ਗਈਆਂ। "ਓ ਮੈਂ ਸ਼ਦਾਈ ਆਂ, ਜਿਹੜਾ ਮੱਲੋ-ਮੱਲੀ ਕਿਸੇ ਦਾ ਭਾਰ ਚੱਕਾਂ ਫਿਰਾਂ? ਪਰ ਤੈਨੂੰ ਅਨਕਾਰ ਕਿਹੜੀ ਗੱਲ ਐ?" ਕਪੂਰ ਸਿੰਘ ਨੇ ਵੀ ਫਿਰ ਭਾਈ ਬੰਦੇ ਵਰਤੀ ਕਰਕੇ ਉਹਨੂੰ ਲੋੜ ਜੋ ਸੀ। "ਮੇਰੇ 'ਚ ਨਹੀਂ ਜਾਨ ਪੈਸਾ ਖ਼ਰਚਣ ਦੀ, ਮੈਂ ਫਾਹੇ ਚੜ੍ਹਾਂ?" ਦਰਬਾਰਾ ਉਸੇ ਤੋਂ ਹਵਾ ਨੂੰ ਘੂਰਦਾ ਸੀ। ਇਹ ਸੀ ਜੀ ਸਾਡਾ ਸਾਂਝੀ ਕੰਧ ਦਾ ਅਗਲਾ ਪਾਰਟ। ਫਿਰ ਨਵਾਂ ਪਾਰਟ ਲੈ ਕੇ ਮਿਲਦੇ ਹਾਂ ਜੀ। ਸਤਿ ਸ਼੍ਰੀ ਅਕਾਲ।